ਸਰਪੰਚ ਸਾਹਿਬ ਕੀ ਨਾਮ ਹੈ ਜੀ ਤੁਹਾਡਾ ਲਾਭ ਸਿੰਘ ਜੀ ਲਾਭ ਸਿੰਘ ਲਾਭ ਸਿੰਘ ਸਰਪੰਚ ਸਾਹਿਬ ਤੁਹਾਡੇ ਏਰੀਆ ਦੇ ਵਿੱਚ ਸਾਧੂਪੁਰਾ ਬਸਤੀ ਦੇ ਵਿੱਚ ਅੱਗ ਲੱਗੀ ਹੈ ਕਿੰਨਾ ਕੁ ਨੁਕਸਾਨ ਹੋਇਆ ਜੀ ਕਾਫੀ ਨੁਕਸਾਨ ਹੋਇਆ ਜੀ ਦੋ ਤਿੰਨ ਘਰਾਂ ਦਾ ਸਾਰਾ ਸਮਾਨ ਜਲ ਕੇ ਸੁਆਹ ਹੋ ਗਿਆ ਸੁਆਹ ਹੋ ਗਿਆ ਹਾਂਜੀ ਤੇ ਪਰਿਵਾਰਿਕ ਮੈਂਬਰਾਂ ਨੇ ਜਾਨ ਕਿਵੇਂ ਬਚਾਈ ਹੈ ਜੀ ਜਾਨ ਭੱਜ ਕੇ ਬਚਾਈ ਹੈ ਜੀ ਬੱਚੇ ਕਿੰਨੇ ਸੀ ਦੇਖੋ ਬੱਚੇ ਬੱਚੇ ਕੱਢੇ ਨੇ ਇਹਨਾਂ ਨੇ ਆਪ ਹੀ ਹਿੰਮਤ ਨਾਲ ਆਪਦੀ ਨਾਲ ਤੇ ਸੁੰਨ ਦੇ ਵਿੱਚ ਆਇਆ ਵੀ ਸਾਰਾ ਏਰੀਆ ਜਿਹੜਾ ਗਰੀਬ ਪਰਿਵਾਰ ਹੀ ਵੱਸਦੇ ਨੇ ਮਿਹਨਤ ਕਰਕੇ ਖਾਣ ਵਾਲੇ ਨੇ ਹਾਂ ਜੀ ਹਾਂ ਪੂਰੀ ਮਿਹਨਤ ਕਰਕੇ ਖਾਂਦੇ ਨੇ ਤੇ ਬਾਕੀ ਇਹਨਾਂ ਦੀਆਂ ਤੂੜੀਆਂ ਕੋਈ ਟਰਾਲੀਆਂ ਕਿੰਨੀਆਂ ਹੀ ਤੀਆਂ ਉਹ ਵੀ ਮੱਚ ਗਈਆਂ ਜੀ ਵਿੱਚੀ ਮੱਚ ਗਿਆ ਸਾਰਾ ਸਮਾਨ ਨੀੜਾ ਲਤਾ ਜੋ ਵੀ ਸੀ ਸਾਰਾ ਮੱਚ ਗਿਆ ਜੀ ਅੰਦਰ ਠੀਕ ਹੈ ਜੀ ਤੇ ਬੈੱਡ ਬੋਟ ਦੀਆਂ ਕੁਰਸੀਆਂ ਹੋਰ ਨਿੱਕਾ ਮੋਟਾ ਘਰ ਸਾਰਾ ਕੁਝ ਨੁਕਸਾਨ ਹੋ ਗਿਆ ਤੇ ਹੁਣ ਸਰਕਾਰ ਤੋਂ ਕੀ ਮੰਗ ਕਰਦੇ ਹੋ ਜੀ ਸਰਕਾਰ ਤੋਂ ਮੰਗ ਕਰਦੇ ਆ ਵੀ ਇਹਨਾਂ ਨੂੰ ਨੁਕਸਾਨ ਦੀ ਪੂਰਤੀ ਕੀਤੀ ਜਾਵੇ ਜੀ ਖਾਣ ਦੀ ਪੂਰਤੀ ਕੀਤੀ ਜਾਵੇ ਗਰੀਬ ਪਰਿਵਾਰ ਨੇ ਜੀ ਬਹੁਤ ਪੁੱਛ ਕੇ ਮਿੰਤ ਕਰਕੇ ਗੁਜ਼ਾਰਾ ਕਰਦੇ ਨੇ ਆਪ ਦਾ ਬਚਰੇ ਕੀ ਨਾਮ ਹੈ ਵੀਰ ਜੀ ਆਪਣਾ ਸਾਡਾ ਨਾਮ ਬਲੇ ਹਰ ਸਿੰਘ ਆ ਜੀ ਤੇ ਤੁਸੀਂ ਵੀ ਇੱਥੇ ਰਹਿੰਦੇ ਹੋ ਹਾਂਜੀ ਤੇ ਕਿੰਨਾ ਕ ਨੁਕਸਾਨ ਹੋਇਆ ਅੱਗ ਲੱਗੀ ਕਦੋਂ ਇਹ ਲੱਗੀ ਅੱਗ ਨੂੰ ਜੀ ਤਿੰਨ ਘੰਟੇ ਹੋ ਗਏ ਤਿੰਨ ਜਿਹੜੀ ਗੱਡੀਆਂ ਜੀ ਅੱਗ ਜੋ ਨਾਲੀਆਂ ਮਤ ਖਾਲੀ ਹੋ ਚੁੱਕੇ ਹੇ ਤੱਕ ਅੱਗ ਕੰਟਰੋਲ ਨਹੀਂ ਹੋ ਰਹੀ ਹਜੇ ਵੀ ਹੱਥ ਚੱਲ ਰਹੀ ਆ ਤੇ ਹਲੇ ਵੀ ਅੱਗ ਚੱਲਿਆ ਪਰ ਕੀ ਤੁਹਾਡੇ ਏਰੀਆ ਦੇ ਵਿੱਚ ਫਾਇਰ ਬ੍ਰਿਗੇਡ ਦੀ ਕੋਈ ਆਪਣੀ ਗੱਡੀ ਆ ਜਾਂ ਬਾਹਰੋਂ ਹੀ ਆਉਂਦੀ ਆ ਨੇ ਇਹ ਨਰ ਫੈਬਰਿਕ ਕੋਲੇ ਫੈਕਟਰੀ ਹੈ ਜੀ ਹਾਂਜੀ ਉੱਥੋਂ ਆਈਆਂ ਨੇ ਜੀ ਠੀਕ ਹੈ ਬਾਕੀ ਮਰੇ ਕੋੜਲੇ ਆਈਆਂ ਬਾਕੀ ਮਰੇ ਕੋਟਲੇ ਜੀ ਨੇ ਬਾਹਰੋਂ ਜੀ ਮਲੇਰ ਕੋੜਲੇ ਤੋਂ ਮਲੇਰ ਕੋੜਲੇ ਤੋਂ ਤਕਰੀਬਨ 10-12 ਕਿਲੋਮੀਟਰ ਹੈਗਾ 10 ਮਿੰਟ ਦਾ ਸਮਾਂ ਲੱਗ ਜਾਂਦਾ ਤੁਹਾਨੂੰ ਨਹੀਂ ਲੱਗਦਾ ਵੀ ਇਸ ਏਰੀਆ ਦੇ ਵਿੱਚ ਫਾਇਰ ਬ੍ਰਿਗੇਡ ਇੱਕ ਆਪਣੀ ਵੀ ਹੋਣੀ ਜ਼ਰੂਰੀ ਚਾਹੀਦੀ ਹੈ ਜੀ ਚਾਹੀਦੀ ਹੈ ਜੀ ਚਾਹੀਦੀ ਹੈ ਜੀ ਸਾਨੂੰ ਜਿਵੇਂ ਕੁਪ ਕਲਾ ਪੈਂਦਾ ਉੱਥੇ ਫਾਇਰ ਬ੍ਰਿਗੇਡ ਸਾਨੂੰ ਪੱਕੀ ਏਰੀਆ ਨੂੰ ਚਾਹੀਦੀ ਹੈ ਚਾਹੀਦੀ ਹੈ ਜੀ ਠੀਕ ਹੈ ਹਾਂਜੀ ਇਹੀ ਮੰਗ ਕਰਦੇ ਆ ਜਿਵੇਂ ਫਾਇਰ ਬ੍ਰਿਗੇਡ ਆ ਸਾਨੂੰ ਮਰੇ ਕੋੜਲੇ ਆਉਂਦੀਆਂ ਨੇ ਦੂਰੋਂ ਆ ਕੋਈ ਅੱਗ ਲੱਗਦੀ ਹੈ ਕੋਈ ਹਾਦਸਾ ਹੁੰਦਾ ਉਹ ਹੁਣ ਤੋਂ ਰੁਕਿਆ ਜਾਵੇ ਪਹਿਲਾਂ ਕਿਉਂਕਿ ਹਰ ਸਾਲ ਹੈ ਜਿਹੜੀ ਪੱਕੀ ਫਸਲ ਨੂੰ ਇਧਰਲੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਅੱਗ ਲੱਗਦੀ ਹੈ ਤੇ ਵਿੱਚ ਸਮਾ ਪੈ ਜਾਂਦਾ ਫਾਇਰ ਬ੍ਰਿਗੇਡ ਦੂਰੋਂ ਆਣ ਕਰਕੇ ਨੁਕਸਾਨ ਵੀ ਹੋ ਜਾਂਦਾ ਹੈ ਕਈ ਖਸਰਾ ਹੁਣ ਦੇਖੋ ਜੀ ਕਦੇ ਫਸਲ ਦਾ ਹੁੰਦਾ ਹੁਣ ਘਰਾਂ ਦਾ ਹੋਇਆ ਕਿੰਨਾ ਨੁਕਸਾਨ ਹੋਇਆ ਬਹੁਤ ਜ਼ਿਆਦਾ ਹੋਇਆ ਇਹਨਾਂ ਨੂੰ ਤੇ ਗਰੀਬ ਪਰਿਵਾਰ ਹੈ ਪਿੰਡ ਲੈਵਲ ਤੇ ਵੀ ਕੋਈ ਸਹਾਇਤਾ ਕਰੋਗੇ ਜੀ ਜੋ ਹੋਊ ਜੀ ਬਣਦੀ ਕਰਾਂਗੇ ਜੀ ਕਰੂਗਾ ਸਭ ਕੁਝ ਹਾਂਜੀ ਬਾਕੀ ਜੋ ਸਰਕਾਰ ਇਹਨਾਂ ਦਾ ਬਣਦਾ ਮੁਆਵਜ਼ਾ ਇਹਨਾਂ ਨੂੰ ਦੇਵੇ ਇਹਨਾਂ ਨੂੰ ਮਿਲਣਾ ਚਾਹੀਦਾ ਠੀਕ ਹੈ ਜੀ ਕੀ ਨਾਮ ਹੈ ਮਾਤਾ ਜੀ ਕਰਮਜੀਤ ਆ ਜੀ ਤੇ ਤੁਹਾਡੇ ਏਰੀਆ ਦੇ ਵਿੱਚ ਤੁਹਾਡੇ ਘਰਾਂ ਨੂੰ ਅੱਗ ਲੱਗੀ ਹੈ ਅੱਗ ਲੱਗੀ ਕਿਵੇਂ ਹੈ ਪਹਿਲਾਂ ਖੇਤਾਂ 'ਚੋਂ ਆਈ ਆ ਜੀ ਖੇਤ ਦੇ ਵਿੱਚੋਂ ਆਈ ਹਾਂ ਜੀ ਖੇਤ 'ਚੋਂ ਆਈ ਆ ਖੇਤ 'ਚੋਂ ਘਰਾਂ 'ਚ ਆ ਬੜੀ ਘਰਾਂ ਦੇ ਵਿੱਚ ਕਿੰਨਾ ਕੁ ਨੁਕਸਾਨ ਹੋਇਆ ਜੀ ਨੁਕਸਾਨ ਬਹੁਤ ਜ਼ਿਆਦਾ ਹੋ ਗਿਆ ਤੂੜੀਆਂ ਮੱਚੀਆਂ ਸਭ ਦੀ ਤੇ ਘਰ ਦਾ ਸਮਾਨ ਵੀ ਕਹਿ ਰਹੇ ਨੇ ਮੱਚ ਗਿਆ ਕੀ ਕੀ ਮੱਚਿਆ ਜੀ ਸਮਾਨ ਦੇ ਵਿੱਚ ਸਭ ਕੁਝ ਹੀ ਮੱਚ ਗਿਆ ਜੀ ਜਿਹੜਾ ਕਪੜਾ ਲੀੜਾ ਸਭ ਕੁਝ ਹੀ ਮੱਤ ਗਿਆ ਠੀਕ ਹੈ ਤੇ ਘਰ ਦੇ ਵਿੱਚ ਬੱਚੇ ਕਿੰਨੇ ਸੀਗੇ ਬੱਚੇ 3-4 ਤੇ ਜੀ ਤੇ ਉਹ ਕਿਵੇਂ ਬਚਾਏ ਨੇ ਉਹ ਭੱਜ-ਭੱਜ ਕੇ ਬਚਾਏ ਨੇ ਜੀ ਠੀਕ ਹੈ ਆ ਸਾਨੂੰ ਤਾਂ ਆਪਦੀ ਜਾਨ ਦਾ ਸੀ ਵੀਰ ਤਾਂ ਭੱਜ-ਭੱਜ ਕੀ ਗਿਆ ਤੇ ਪਿੰਡ ਵਾਸੀਆਂ ਨੇ ਅੱਗ ਉੱਤੇ ਕਾਬੂ ਪਾਉਣ ਦੀ ਕਿਵੇਂ ਕੋਸ਼ਿਸ਼ ਕੀਤੀ ਹੈ ਕੋਸ਼ਿਸ਼ ਬਹੁਤ ਕੀਤੀ ਹੋਈ ਨਹੀਂ ਪਰ ਹਾਂਜੀ ਬਹੁਤ ਪਾਣੀ ਪੂਣੀ ਪਾਇਆ ਸਾਤੋਂ ਕੋਸ਼ਿਸ਼ ਜਾਨੂੰ ਲਾਈਟ ਵੀ ਭੱਜ ਗਈ ਪਾਣੀ ਵੀ ਮੁੱਕ ਗਿਆ ਤੇ ਹੁਣ ਕੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਆ ਵੀ ਜਿਹੜਾ ਸਾਡਾ ਨੁਕਸਾਨ ਹੋ ਗਿਆ ਸਾਨੂੰ ਖਰਚ ਮਿਲਣਾ ਚਾਹੀਦਾ ਬਤਾ ਕੀ ਨਾਮ ਹੈ ਜੀ ਜਗਦੇਵ ਕੌਰ ਆ ਜੀ ਤੇ ਤੁਹਾਡੇ ਘਰ ਨੂੰ ਅੱਗ ਲੱਗੀ ਹੈ ਜਿਹੜਾ ਨੁਕਸਾਨ ਤੁਹਾਡੇ ਘਰ ਦਾ ਹੋਇਆ ਹਾਂ ਜੀ ਹਾਂ ਸਾਡਾ ਹੋਇਆ ਜੀ ਕੀ ਕੁਝ ਮੱਚ ਗਿਆ ਤੁਹਾਡਾ ਸਾਰਾ ਕੁਝ ਹੀ ਮੱਚ ਗਿਆ ਜੀ ਬੈੱਡ ਬਚਾ ਰਹੇ ਸਮਾਨ ਕੁਝ ਵੀ ਨਹੀਂ ਰਿਹਾ ਜੀ ਬੈੱਡ ਵਗੈਰਾ ਸਾਰਾ ਮੁੱਚ ਗਿਆ ਜੀ ਸਾਰਾ ਕੁਝ ਮੱਚ ਗਿਆ ਜੀ ਤੇ ਘਰ ਦੇ ਵਿੱਚ ਕਿੰਨੇ ਜੀ ਸੀਗੇ ਤੁਸੀਂ ਉਸ ਵੇਲੇ ਘਰ ਚਾਰ ਜੀ ਬੈਠੇ ਸੀ ਜੀ ਬੱਚੇ ਸੀ ਬਾਕੀ ਮਾਂ ਸੀਗੀ ਅੱਜ ਕੇ ਨਿਕਲਿਆ ਮੈਂ ਬੱਚਿਆਂ ਨੂੰ ਬਚਾਤਾ ਜੀ ਹੂੰ ਮੈਂ ਤੁਸੀਂ ਬਾਤ ਜਵਾਬ ਦੀ ਜਾਨ ਬਚਾ ਕੇ ਮੈਂ ਆਉਣੀ ਆ ਤੇ ਹੁਣ ਕੀ ਮੰਗ ਕਰਦੇ ਬਹੁਤ ਮੱਚਦੀ ਆ ਜੀ ਤੂੜੀ ਨੂੰ ਅੱਗ ਲੱਗਿਆ ਲਾਟਾਂ ਨਿਕਲਦੀਆਂ ਨੇ ਬੁਰਾਲ ਹੋਇਆ ਪਿਆ ਤੇ ਨ ਘੰਟੇ ਹੋ ਗਏ ਜੇ ਮਸ਼ੀਨ ਤੋਂ ਵੀ ਨਹੀਂ ਬਜਾਈ ਗਈ ਹਾਂ ਜੀ ਬਹੁਤ ਨੁਕਸਾਨ ਹੋ ਗਿਆ ਜੀ ਤੇ ਹੁਣ ਕੀ ਮੰਗ ਕਰਦੇ ਹੋ ਸਰਕਾਰ ਸਾਨੂੰ ਆਮ ਜਾਂ ਮਿਲਣਾ ਚਾਹੀਦਾ ਜਾਦੀ ਅਸੀਂ ਗਰੀਬ ਬੰਦੇ ਆ ਦਿਹਾੜੀ ਵਾਲੇ ਬੰਦੇ ਆ ਤੇ ਸੁਣਨ ਦੇ ਵਿੱਚ ਆ ਵੀ ਤੁਸੀਂ ਜਿਹੜੀ ਤੂੜੀ ਦੀਆਂ ਟਰਾਲੀਆਂ ਛਡਾਈਆਂ ਸੀ ਉਹ ਵੀ ਆਧਾਰ ਪੈਸੇ ਭਾ ਹਾਂ ਜੀ ਆਧਾਰ ਫੜਿਆ ਵੀ ਨਹੀਂ ਆ ਕਿਸੇ ਦੇ ਮੋੜ ਐ ਵੀ ਨਹੀਂ ਜੀ ਅਸੀਂ ਠੀਕ ਹੈ ਵਿੱਚ ਮੋੜ ਤੇ ਵਿੱਚ ਰਹਿੰਦੇ ਨੇ ਅਜੇ ਇਲਾਕੇ ਦੇ ਐਮਐਲਏ ਨੂੰ ਕੀ ਬੇਨਤੀ ਕਰਨੀ ਚਾਹੋਗੇ ਜੀ ਇਹੀ ਬੇਨਤੀ ਹੈ ਜੀ ਸਾਡੀ ਸਾਨੂੰ ਆਵਾਜ਼ਾਂ ਮਿਲਣਾ ਚਾਹੀਦਾ ਜੀ ਜਿੰਨਾ ਨੁਕਸਾਨ ਹੋ ਗਿਆ ਸਾਡਾ